ਜੀ ਦੋਸਤੋ, ਜੇਕਰ ਤੁਹਾਡੀਆਂ ਵੇਲਾਂ ਫਲ ਨਹੀਂ ਚੱਕਦੀਆਂ ਤਾਂ ਤੁਹਾਨੂੰ ਨੁਕਤਾ ਦੱਸਣ ਲੱਗਿਆ। ਨੁਕਤਾ ਬਹੁਤ ਵਧੀਆ, ਸੌਖਾ ਨੁਕਤਾ ਹੈ, ਕੋਈ ਕੁਝ ਕਰਨ ਦੀ ਲੋੜ ਨਹੀਂ, ਕੋਈ ਦਵਾਈ ਕਰਨ ਦੀ ਲੋੜ ਨਹੀਂ, ਸਿਰਫ ਇੱਕ ਛੋਟਾ ਜਿਹਾ ਕੰਮ ਕਰਨਾ ਹੈ। ਕੰਮ ਕੀ ਕਰਨਾ ਹੈ ਤੁਹਾਨੂੰ ਦੱਸਦੇ ਹਾਂ, ਆ ਜਾਓ। ਦੇਖੋ ਤੁਸੀਂ ਕੀ ਕਰਨਾ ਹੈ, ਇਸ ਤਰ੍ਹਾਂ ਜਿਹੜੀ ਲਗਰ ਹੈ, ਇਹ ਲਗਰ ਦੇਖੋ ਤੁਸੀਂ ਵੱਢੀ ਜਾ ਰਹੀ ਹੈ ਤੇ ਕਿਤੇ ਵੀ ਫਲ ਨਹੀਂ ਲੱਗਿਆ ਹੋਇਆ। ਦੇਖੋ ਕਿਤੇ ਫਲ ਨਹੀਂ ਲੱਗਿਆ ਹੋਇਆ। ਤੁਸੀਂ ਕੀ ਕਰਨਾ, ਇਹਨੂੰ ਇੱਥੋਂ ਤੋੜ ਦੇਣਾ, ਇੱਥੋਂ ਮੂਹਰੋਂ ਇੱਥੋਂ ਤੋੜ ਦੋਗੇ ਤਾਂ ਕੀ ਹੋਊਗਾ, ਇਹਦੇ ਪਿਛਲੇ ਪਾਸੇ ਜਿਹੜੇ ਫੁੱਲ ਨੇ ਉਹ ਲੱਗਣ ਲੱਗ ਜਾਣਗੇ ਨਰ ਤੇ ਮਾਦਾ ਦੇ। ਜਦੋਂ ਨਰ ਤੇ ਮਾਦਾ ਦੇ ਫੁੱਲ ਲੱਗਣਗੇ ਤਾਂ ਦੋਸਤੋ ਤੁਹਾਡਾ ਜਿਹੜਾ ਮਤਲਬ ਕਿ ਫਰੂਟ ਤੁਹਾਡੇ ਜ਼ਿਆਦਾ ਲੱਗਣਗੇ, ਕੱਦੂ ਤੁਸੀਂ ਉੱਥੋਂ ਤੋੜੇ ਨਹੀਂ ਜਾਣੇ। ਇਹ ਕੰਮ ਜ਼ਰੂਰ ਕਰਕੇ ਦੇਖਿਓ। ਤੁਹਾਨੂੰ ਮੈਂ ਕਰਿਆ ਹੋਇਆ ਵੀ ਦਿਖਾਉਣਾ ਆਪਣੇ, ਆ ਜਾਓ ਵੀਡੀਓ ਨਾਲ ਜੁੜੇ ਰਹੋ। ਇਹ ਆਪਣੇ ਚੌਲੇ ਆ ਗਏ, ਤੁਹਾਨੂੰ ਮੈਂ ਦਿਖਾਉਣਾ, ਆ ਜਾਓ ਦੋਸਤੋ। ਦੇਖੋ ਜਿਹੜਾ ਆਪਾਂ ਕੰਮ ਕਰਿਆ ਸੀਗਾ ਉਹ ਤੁਹਾਨੂੰ, ਆਹ ਦੇਖੋ, ਆਹ ਲਗਰ ਆਪਾਂ ਤੋੜੀ ਤੀ ਇੱਥੋਂ ਮੂਹਰੋਂ, ਆਹ ਦੇਖ ਲਓ ਕੱਦੂ ਲੱਗੇ ਹੋਏ, ਦੇਖ ਸਕਦੇ ਹੋ। ਇਸ ਕਰਕੇ ਇਹਨੂੰ ਮੂਹਰੋਂ ਤੋੜ ਦਿਓ, ਮਗਰ ਆਪੇ ਫੁੱਟ ਆਊਗੀ ਤੇ ਕੱਦੂ ਥੋਥੋਂ ਤੋੜੇ ਨਹੀਂ ਟੁੱਟਣੇ। ਦੱਸਿਓ ਤੁਹਾਨੂੰ ਮੇਰਾ ਇਹ ਨੁਕਤਾ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ। ਧੰਨਵਾਦ।